ਤੁਸੀਂ ਜੱਜਮੈਂਟ ਲਾ ਲਓ ਕੱਦ ਕਾਠ ਦੀ, ਮਤਲਬ ਪੂਰੇ ਵਜਨ ਵਜੂਦ ਵਾਲੀ ਚੰਗੀ।
ਤੀਜੇ ਵਾਸਤੇ ਬਾਈ ਜੀ ਤੀਹ ਤੋਂ ਤਾਂ ਪਰ ਜਾਊਗੀ ਜੀ।
ਠੀਕ, ਲੈ ਵੀ ਆਹ ਰੇਟ ਤੁਹਾਨੂੰ ਇਸ ਬਹਿੜ ਦਾ ਕਿਵੇਂ ਲੱਗਿਆ ਦੱਸ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਲਦੇਵ ਕੋਲੇ ਪਹੁੰਚੇ ਹੋਏ ਹੈਗੇ। ਬਾਈ ਬਲਦੇਵ ਕੋਲ ਨਾ ਇੱਕ ਜਿਹੜੀ ਆ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਆ ਸੂਣ ਵਾਲੀ ਗਾਂ, ਇਹ ਬਾਈ ਨੇ ਦੇਣੀ ਹੈ ਤੇ ਇਹਦੀ ਜਾਣਕਾਰੀ ਆਪਾਂ ਨਾ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਜਿਹੜੇ ਬਾਈਆਂ ਕੋਲੇ ਨਾ ਹੋਰ ਗਾਵਾਂ ਘਰੇ ਰੱਖੀਆਂ ਹੋਈਆਂ ਨੇ ਤੇ ਮੈਂ ਉਹ ਵੀ ਤੁਹਾਨੂੰ ਦਿਖਾ ਦੇਣਾ। ਇੱਕ ਗਾਂ ਜਿਹੜੀ ਆਹ ਆ ਗਈ ਨਾ, ਇਹ ਵੀ ਜਿਹੜੀ ਚੰਗੀ ਬਰੀਡ ਵਾਲੀ ਆ ਗਈ। ਇਹ ਮਿੱਤਰੋ ਕੱਲ ਹੀ ਸੂਈ ਆ ਹਜੇ। ਤੇ ਇਧਰਲੇ ਪਾਸੇ ਇਹਦੀ ਆ ਗਈ ਬੱਚੀ, ਇਹ ਆਹ ਦੇਖ ਲਓ। ਤੇ ਇੱਕ ਬਾਈਆਂ ਕੋਲੇ ਜਿਹੜੀ ਹੈਗੀ ਇੱਕ ਹੋਰ ਉਹ ਬੈਠੀ ਹੈ ਜਿਹੜੀ, ਉਹ ਵੀ ਸੂਈ ਸਵਾਈ ਹੈਗੀ। ਤੇ ਇੱਕ ਜਿਹੜੀ ਗਾਂ ਦੇਣੀ ਆ ਉਹਦੀ ਆਹ ਬੱਚੀ ਆ ਗਈ ਤੇ ਇੱਕ ਆਹ ਝੋਟੀ ਰੱਖੀ ਹੋਈ ਆ ਘਰੇ, ਤੇ ਇਹ ਵੀ ਜਿਹੜੀ ਹੈਗੀ ਨਾ ਸੂਣ ਵਾਲੀ ਆ। ਤੇ ਉਹ ਜਿਹੜੀ ਬਾਹਰ ਬੈਠੀ ਗਾਂ ਸੀ ਉਹਦੀ ਬੱਚੀ ਆ ਉਹ। ਤੇ ਬਾਕੀ ਆਜੋ ਜਾਣਕਾਰੀ ਆਪਾਂ ਨਾ ਤੁਹਾਨੂੰ ਜਿਹੜੀ ਆਹ ਗਾਂ ਸੂਣ ਵਾਲੀ ਆ ਇਹਦੀ ਲੈ ਕੇ ਦਿੰਨੇ ਆ। ਮਿੱਤਰੋ ਕੱਦ ਕਾਠ ਕਰਨ ਨੂੰ ਤੁਹਾਨੂੰ ਕੋਈ ਲਾਂਭੇ ਵਾਲੀ ਗੱਲ ਨਹੀਂ, ਜਮਾ ਘਰੇਲੂ ਬੰਦੇ ਆ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ। ਸਾਰੀ ਡਿਟੇਲ ਹੈ ਤੇ ਸੀਮਨ ਦੀ। ਤੇ ਆਓ ਕਰਾਂਗੇ ਗੱਲ, ਬਾਕੀ ਜੇ ਤੁਹਾਨੂੰ ਗਾਂ ਚੰਗੀ ਲੱਗੀ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ। ਅੱਛਾ ਬਾਈ, ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਆਪਣਾ ਧੋਲਾ ਕਿੰਗਰਾ ਜੀ।
ਤੇ ਨੇੜੇ ਆ ਗਿਆ ਮਲੋਟ ਦੇ,
ਮਲੋਟ ਦੇ ਤੇ ਇੱਕ ਪਾਸਾ ਗਿੱਦੜਬਾਹਾ ਲੱਗ ਜਾਂਦਾ ਜੀ।
ਗਿੱਦੜਬਾਹਾ।
ਹਾਂਜੀ
ਅੱਛਾ ਬਲਦੇਵ ਬਾਈ, ਜਿਵੇਂ ਗੱਲ ਕਰ ਲਈਏ ਬੇਟੇ ਨੇ ਜਿਹੜੀਆਂ ਇਹ ਗਾਵਾਂ ਰੱਖੀਆਂ ਹੋਈਆਂ ਹਨਾ, ਤੁਹਾਡਾ ਫਿਰ ਨਾਲ ਖੇਤੀਬਾੜੀ ਦਾ ਕੰਮ ਹੀ ਆ ਬਾਈ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ, ਆਪਣਾ ਖੇਤੀਬਾੜੀ ਦਾ ਜੀ।
ਠੀਕ ਆ ਬਲਦੇਵ ਬਾਈ। ਅੱਛਾ ਬਲਦੇਵ ਬਾਈ, ਜਿਵੇਂ ਇਹ ਤੂੰ ਗਾਂ ਦੇਣੀ ਆ,
ਹਾਂਜੀ।
ਇਹ ਪਹਿਲੇ ਸੂਏ ਤੁਹਾਡੇ ਕੋਲ ਹੀ ਸੀ ਕਿ ਦੂਜੇ ਸੂਏ ਲਿਆਂਦੀ ਸੀਗੀ?
ਨਹੀਂ ਬਾਈ, ਆਪਣੇ ਕੋਲੇ ਪਹਿਲੇ ਸੂਏ ਸੀਗੀ ਜੀ।
ਪਹਿਲੇ ਸੂਏ ਲਿਆਂਦੀ ਹੋਈ ਸੀ।
ਹਾਂਜੀ ਹਾਂਜੀ।
ਠੀਕ ਆ, ਤੇ ਪਹਿਲੇ ਸੂਏ ਲਿਆਂਦੀ ਸੀ, ਹੁਣ ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਬਾਈ ਜੀ ਤੀਜਾ ਸੂਆ ਸੂ ਰਹੀ।
ਤੇ ਦੂਜੇ ਸੂਏ ਦਾ ਦੁੱਧ ਜਿਹੜਾ ਚੋਇਆ ਹੋਇਆ ਤੁਸੀਂ?
ਬਾਈ ਜੀ ਉਹ ਅਠਾਈ ਲੀਟਰ ਦਿੱਤਾ ਜੀ ਆਪਣੇ ਕੋਲ।
ਅਠਾਈ ਲੀਟਰ।
ਹਾਂਜੀ।
ਠੀਕ ਆ, ਤੇ ਹੁਣ ਬਾਈ ਤੀਜੇ ਵਾਸਤੇ ਕਿੰਨੀ ਕਾਸ ਲੱਗਦੀ ਹੈ ਤੈਨੂੰ?
ਤੀਜੇ ਵਾਸਤੇ ਬਾਈ ਜੀ ਤੀਹ ਤੋਂ ਤਾਂ ਪਰ ਜਾਊਗੀ ਜੀ।
ਠੀਕ ਆ, ਤੀਹ ਤੋਂ ਪਾਰ ਜਾ ਸਕਦੀ ਆ।
ਹਾਂਜੀ
ਬਾਕੀ ਤੁਹਾਡੀ ਜਿਵੇਂ ਤੁਸੀਂ ਪਹਿਲਾਂ ਮੇਰੇ ਨਾਲ ਗੱਲਾਂ ਕੀਤੀਆਂ ਵੀ ਸੇਵਾ ਸੰਭਾਲ ਜਿਵੇਂ ਤੁਸੀਂ ਆਪ ਆਖਿਆ ਵੀ ਨਾਰਮਲ ਆ ਗਈ ਹਨਾ, ਹਨਾ, ਤੇ ਫਿਰ ਤੀਹ ਤੋਂ ਤਾਂ ਪਾਰ ਜਾ ਸਕਦੀ ਜੇ ਤੁਸੀਂ ਅਠਾਈ ਚੋਇਆ,
ਹਾਂਜੀ, ਨਾਰਮਲ ਹੈ ਜੀ। ਹਾਂਜੀ ਹਾਂਜੀ, ਜੇ ਕੋਈ ਚੰਗਾ ਬੰਦਾ ਜਾਣਕਾਰ ਹੋਵੇ, ਜਾਣਕਾਰ ਲੈ ਕੇ ਜਾਵੇ ਤੇ ਚੰਗੀ ਸੰਭਾਈ ਕਰੇ, ਚੰਗੀ ਫੀਡ ਪਾਵੇ ਤਾਂ ਦੁੱਧ ਤਾਂ ਵੱਧ ਦੇਊਗੀ ਜੀ।
ਵੱਧ ਦੇਊਗੀ।
ਹਾਂਜੀ।
ਅੱਛਾ ਬਲਦੇਵ ਵੀਰੇ, ਜਿਵੇਂ ਹੁਣ ਇਹ ਆਪਦਾ ਤਾਂ ਨਹੀਂ ਕੋਈ ਪਤਾ ਵੀ ਕਿਹੜੇ ਸੀਮਨ ਦੀ ਹੈ, ਤੇ ਹੁਣ ਜਿਹੜਾ ਇਹਦੇ ਲੱਗਿਆ ਹੋਇਆ, ਇਹਦੇ ਇਹਦੇ ਕਿਹੜਾ ਲੱਗਿਆ?
ਨਹੀਂ ਬਾਈ ਜੀ, ਉਹਦਾ ਨਹੀਂ ਪਤਾ ਜੀ। ਹਾਂਜੀ ਬਾਈ ਜੀ, ਆਹ ਕਾਪੀ ਤੇ ਲਿਖਿਆ ਵਾ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਬੇਟੇ ਨੇ ਲਿਖਿਆ ਜੀ।
ਪੀਡੀਐਫ ਪੀਡੀਐਫ ਦਾ ਲੱਗਿਆ ਹੋਇਆ।
ਹਾਂ, ਪੀਡੀਐਫ ਦਾ ਲੱਗਿਆ ਜੀ।
ਤੇ ਥੱਲੇ ਜਿਹੜਾ ਉਹ ਕੀ ਲਿਖਿਆ ਸੀਗਾ, ਉਹ
ਇਹ ਜਮਾਸਕਾ ਦਾ ਕੋਈ ਬੁੱਲ ਹੈ ਜੀ।
ਜਮਾਸਕਾ ਦਾ ਕੋਈ ਸੀਮਨ ਆ ਗਿਆ।
ਹਾਂਜੀ ਹਾਂਜੀ, ਜਮਾਸਕਾ ਦਾ ਜੀ।
ਠੀਕ ਹੈ ਮਿੱਤਰੋ, ਜਿਹੜੀ ਹੈਗੀ ਨਾ ਦੇਖੋ, ਇੱਕ ਮੈਂ ਤੁਹਾਡੀ ਬਈ ਮਤਲਬ ਨਾ ਜਿਹੜੀ ਸ਼ਾਬਾਸ਼ ਵਾਲੀ ਗੱਲ ਹੀ ਆ, ਮੈਂ ਕਾਪੀ ਤੇ ਲਿਖਾ ਦਿਖਾ ਵੀ ਦੇਣਾ, ਬਾਕੀ ਸ਼ਾਰਟ ਵੀ ਵਿੱਚ ਲਾ ਦੂੰਗਾ।
ਹਾਂਜੀ
ਆਹ ਦੇਖ ਲਓ ਤੁਸੀਂ ਹਨਾ, ਇਹ ਆਹ ਜਿਹੜੀ ਹੈਗੀ ਆ ਪ੍ਰੋਪਰ ਡਿਟੇਲ ਹੈ ਜਿਹੜੀ ਇਹਦੇ ਸੀਮਨ ਲੱਗਿਆ ਹੋਇਆ।
ਬਾਕੀ ਜਿਹੜੀ ਮੈਂ ਤੁਹਾਨੂੰ ਦੱਸਾਂ ਨਿੱਕੀ ਗਾਂ ਆ ਦੇਖ ਲਓ, ਪੰਜ ਫਰਵਰੀ ਨੂੰ ਮਤਲਬ ਇਹਨੇ ਟੀਕਾ ਭਰਾਇਆ ਸੀਗਾ ਬਲਦੇਵ ਸਿੰਘ ਨੇ ਉਹ ਗਾਂ ਦੇ ਆ ਪੱਚੀ ਜਨਵਰੀ ਨੂੰ।
ਪੱਚੀ ਫਰਵ ਪੱਚੀ ਜਨਵਰੀ ਨੂੰ। ਹਾਂਜੀ।
ਅੱਛਾ, ਪੱਚੀ ਜਨਵਰੀ ਨੂੰ, ਤੇ ਉਹ ਸੂਪ ਹੀ ਹੁਣ ਹਨਾ, ਇਹ ਪੂਰੇ ਦਿਨਾਂ ਤੇ ਸੂਪ ਹੀ।
ਹਾਂਜੀ ਹਾਂਜੀ, ਉਹ ਸੂਪੀ। ਹਾਂਜੀ, ਇਹ ਬਾਈ ਕੱਲ੍ਹ ਸੂਈ ਹੈ ਜੀ।
ਤੇ ਇਹਦਾ ਵੀ ਮਤਲਬ ਇਹੀ ਹੈ ਵੀ ਪੱਕਾ ਡੇਟ ਹੀ ਆ ਗਈ
ਹਾਂਜੀ, ਇਹ ਚਾਰ ਫਰਵਰੀ ਨੂੰ ਟੀਕਾ ਭਰਾਇਆ ਜੀ ਇਹਦਾ।
ਇਹਦੇ ਚਾਰ ਫਰਵਰੀ ਨੂੰ। ਹੁਣ ਆਉਣ ਵਾਲੀ ਜਿਹੜੀ ਹੈਗੀ ਚਾਰ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ, ਜਿਹੜੀ ਹੁਣ ਚਾਰ ਤਰੀਕ ਆਉਂਦੀ।
ਕੋਈ ਇੱਕ ਦੋ ਜਿਹੜੇ ਵੱਧ ਲੈ ਕੇ ਜਾਊਗੀ ਜਾਂ ਪੂਰਿਆਂ ਤੇ ਸੂੰਦੀ ਆ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ, ਹਵਾਨਾ ਪੂਰਾ ਬਣਾਉਂਦੀ ਹੈ ਜੀ, ਬਹੁਤ ਵੱਡਾ ਹਵਾਨਾ ਜੀਗਾ।
ਹਵਾਨਾ ਕਿਵੇਂ ਬਣਾਉਂਦੀ ਆ ਬਾਈ? ਅੱਛਾ, ਖੋਲ ਬਾਈ ਫਿਰ ਆਪਾਂ ਤੋਰ ਕੇ ਦਿਖਾ ਦਈਏ, ਕਾਪੀ ਰੱਖ ਦੇ, ਕੋਈ ਗੱਲ ਨਹੀਂ।
ਹਾਂਜੀ
ਲਓ ਵੀ ਥਣਾ ਥੁਣਾ ਦੀ ਜਮਾ ਓਕੇ ਆ,
ਹਾਂਜੀ ਬਾਈ ਜੀ, ਥਣਾ ਦੀ ਓਕੇ ਜੀ।
ਠੀਕ ਆ।
ਹਾਂਜੀ
ਲਓ ਵੀ ਆਹ ਦੇਖ ਲਓ, ਮੈਂ ਖੜੀ ਦਾ ਲੇਵਾ ਤੁਹਾਨੂੰ ਚੈੱਕ ਕਰਵਾ ਦਾਂ। ਇਹ ਐਨ ਪੂਰਾ ਗੁਲਾਬੀ ਲੇਵਾ ਹੈਗਾ। ਲੈ ਜਾ ਬਾਈ ਬਲਦੇਵ ਇੱਧਰ ਕਰਾਂ। ਇਹ ਆਹ ਦੇਖ ਲਓ, ਹੁਣ ਤੁਸੀਂ ਚੰਗੀ ਮਤਲਬ ਘਰੇਲੂ ਬੰਦਿਆਂ ਕੋਲੇ ਆਪਾਂ ਤੁਹਾਨੂੰ ਟੌਪ ਦਾ ਜਿਹੜਾ ਨਗੀਨਾ ਹੀ ਦਿਖਾਉਣ ਲੱਗੇ ਆ। ਹੁਣ ਤੁਸੀਂ ਇੱਧਰੋਂ ਲੇਵੇ ਦੀ ਚੈੱਕ ਕਰ ਲਓ। ਇਹ ਆਹ ਜਿਹੜੀ ਗਾਂ ਹਜੇ ਘੱਟੋ ਘੱਟ ਵੀ ਆਪਣੇ ਮੋਟੇ ਕੋਲ ਅੱਠ ਦਸ ਦਿਨ ਬਾਕੀ ਪਏ ਆ। ਇਹ ਐ ਨੂੰ ਲਿਆ ਬਲਦੇਵ ਬਾਈ, ਇਹਦੇ ਮਿੱਤਰੋ ਅੱਠ ਤੋਂ ਤੇ ਦਸ ਦਿਨ ਬਾਕੀ ਪਏ ਆ। ਇਹ ਆਹ ਦੇਖ ਲਓ, ਹੁਣ ਤੁਸੀਂ ਜੱਜਮੈਂਟ ਲਾ ਲਓ ਕੱਦ ਕਾਠ ਦੀ, ਮਤਲਬ ਪੂਰੇ ਵਜਨ ਵਜੂਦ ਵਾਲੀ ਚੰਗੀ ਲੇਵਾ ਹਜੇ ਬਹੁਤ ਚੰਗਾ ਬਣਾਊਗੀ ਬਾਈ ਕਹਿੰਦਾ। ਤੇ ਦੁੱਧ ਜਿਹੜਾ ਹੈਗਾ ਆਪਾਂ ਅਠਾਈ ਚ ਹੋਇਆ। ਆ ਜਾ ਬਲਦੇਵ ਸਿੰਘ। ਬਲਦੇਵ ਸਿੰਘ ਬਾਈ ਕੀ ਰੇਟ ਰੱਖਤਾ ਇਹਦਾ ਤੇਰਾ?
ਬਾਈ ਜੀ, ਇਹਦਾ ਇੱਕ ਪੱਚੀ ਜੀ।
ਇੱਕ ਪੱਚੀ।
ਹਾਂਜੀ,
ਟਾਟਾ ਬਾਟਾ ਦੇਣ ਵਾਲਾ ਜਮਾ ਹਾਂ ਤੇ ਨਾ।
ਇੱਕ ਪੰਦਰਾਂ ਚ ਦੇ ਦਾਂਗੇ।
ਇੱਕ ਪੰਦਰਾਂ ਦੀ ਬਣਦੇ ਫਿਰ ਕਿਨਾ, ਕੋਈ ਗੱਲ ਨਹੀਂ।
ਹਾਂਜੀ
ਲੈ ਵੀ ਆਹ ਰੇਟ ਤੁਹਾਨੂੰ ਇਸ ਬਹਿੜ ਦਾ ਕਿਵੇਂ ਲੱਗਿਆ ਦੱਸਿਓ ਜਰੂਰ। ਬਹਿੜ ਦਾ ਕੱਦ ਕਾਠ ਬਹੁਤ ਆ, ਇਹ ਗੱਲ ਮੰਨਣੀ ਪਊਗੀ। ਤੇ ਮੈਨੂੰ ਐ ਲੱਗਦਾ ਜੇ ਪਿਛਲੇ ਸੂਏ ਵੱਛੀ ਦਿੱਤੀ ਐ ਤੇ ਰੱਬ ਭਲਾ ਕਰੇ ਐਤਕੀ ਵੀ ਵੱਛੀ ਦੇ ਦੇ ਹਨਾ।
ਹਾਂਜੀ।
ਅੱਛਾ ਬਲਦੇਵ ਬਾਈ, ਨੰਬਰ ਕਿਹੜਾ ਚੱਲਦਾ
ਬਾਈ ਜੀ, ਨੰਬਰ ਬੇਟੇ ਦਾ ਚੱਲਦਾ ਜੀ।
ਬੇਟੇ ਦਾ?
ਹਾਂਜੀ,
ਉਹ ਕੋਈ ਗੱਲ ਨਹੀਂ, ਮੈਂ ਆਪੇ ਲਾ ਦੂੰਗਾ, ਠੀਕ ਆ, ਸਕਰੀਨ ਉੱਤੇ ਲਾ ਦੂੰਗਾ। ਬੇਟੇ ਦਾ ਨਾਂ ਕੀ ਹੈ ਬਾਈ?
ਦਲਜੀਤ ਸਿੰਘ।
ਦਲਜੀਤ ਸਿੰਘ, ਠੀਕ ਆ।
ਹਾਂਜੀ
ਲਓ ਵੀ ਇਹ ਸੀ ਬਾਈ ਬਲਦੇਵ ਸਿੰਘ ਕੋਲੇ ਜਿਹੜੀ ਹੈਗੀ ਹੈ ਬਹਿੜ ਜਿਹੜੀ ਹੈਗੀ ਦੇਣੀ ਹੈ ਗਾਂ। ਤੇ ਇਧਰਲੇ ਪਾਸੇ ਜਿਹੜੇ ਪਸ਼ੂ ਰੱਖੇ ਹੋਏ ਆ ਉਹ ਕਿਵੇਂ ਲੱਗੇ ਦੱਸਿਓ ਜਰੂਰ। ਬਾਕੀ ਹੁਣ ਪਸ਼ੂ ਫਿਰ ਬਈ ਵੱਧ ਹੋ ਗਏ ਤਾਂ ਹੀ ਕਾਰਨ।
ਹਾਂ ਬਾਈ ਜੀ, ਤਿੰਨ ਸੂਣ ਵਾਲੇ ਆ, ਇੱਕੋ ਗਾਂ ਸੂਈ ਖੜੀ ਆ, ਚਾਰ ਹੋ ਗਏ ਜੀ, ਤਾਂ ਹੀ ਵੇਚਦੇ ਆ, ਉਹ ਨਹੀਂ ਵੇਚਦੇ ਸੀ ਜੀ।
ਠੀਕ ਹੈ, ਠੀਕ ਆ। ਹੁਣ ਦੋ ਤਾਂ ਸੂਏ ਹੋ ਗਏ ਤੁਹਾਡੇ ਕੋਲੇ ਹਨਾ,
ਹਾਂਜੀ ਹਾਂਜੀ, ਦੋ ਸੂਏ ਹੋ ਗਏ, ਇੱਕ ਝੋਟੀ ਸੂਣ ਵਾਲੀ ਹੈ ਜੀ ਤੇ ਇੱਕ ਆ ਗਾਂ ਸੂਣ ਵਾਲੀ ਹੈ ਜੀ।
ਬਸ ਤਿੰਨ ਹੀ ਬਣ ਜਾਣਗੇ। ਹਾਂ, ਤਿੰਨ ਹੋ ਗਏ,
ਚਾਰ, ਹਾਂ ਚਾਰ ਪਸ਼ੂ ਆ, ਚਾਰੇ ਸੂਣ ਵਾਲੇ ਆ ਜੀ, ਦੋ ਸੂਏ ਵੀ ਆ, ਦੋ ਸੂਣ ਵਾਲੇ ਆ।
ਸਹੀ ਗੱਲ ਆ। ਨਹੀਂ ਚਲੋ ਚੰਗੀ ਗੱਲ ਆ। ਬਾਕੀ ਭਾਈ ਸੌ ਆਪਦਾ ਹਨਾ ਘਰ ਦਾ ਸਿਸਟਮ ਹੁੰਦਾ ਹੈਗਾ ਤੇ ਪੂਰਾ ਕਰਨਾ ਹੁੰਦਾ।
ਹਾਂਜੀ ਹਾਂਜੀ।
ਲੋ ਵੀ ਜੇ ਕਿਸੇ ਵੀ ਭਰਾ ਨੂੰ ਫਿੱਟ ਆਈ ਆਹ ਗਾਂ ਹਨਾ, ਇੱਥੇ ਬਾਈਆਂ ਦੇ ਘਰੇ ਆ ਜਾਓ ਤੇ ਤਸੱਲੀ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ।